ਸਮਰਾਲਾ ਪੰਜਾਬ ਸਰਕਾਰ ਵੱਲੋਂ ਯੁਧ ਨਸ਼ਾ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਮਰਾਲਾ ਪੁਲਿਸ ਵੱਲੋਂ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਸਮਰਾਲਾ ਇਲਾਕੇ ਵਿੱਚ ਕਾਸਟ ਆਪਰੇਸ਼ਨ ਤਹਿਤ ਛਾਪੇ ਮਾਰੀ ਕੀਤੀ ਗਈ ਡੀਐਸਪੀ ਤਰਲੋਚਨ ਸਿੰਘ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਜੇ ਕਿਹੜੀ ਕਿਹੜੀ ਜਿਹੜੇ ਸੈਕਸ਼ਨ ਕਿਹੜੀ ਹੈ ਤੇ ਕੀ ਹੈਗਾ ਇਹ ਸਾਰਾ ਅੱਜ। ਜੀ ਸਾਡੇ ਮਾਨ ਜੋ ਐਸਐਸਪੀ ਜੋਤੀ ਜਦਵ ਹੈ ਸੀ ਵੱਲੋਂ ਤੇ ਮਾਨ ਜੋ ਸਾਡੇ ਕੋਲ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਸਰਚ ਡਿਵੀਜ਼ਨ ਜਿਹੜਾ ਹੈ ਸਮਰਾਲੇ ਸ਼ਹਿਰ ਦੇ ਵਿੱਚ ਐਸਐਸਓ ਮਸ਼ੂੜਾ ਤੇ ਐਸਐਸਓ ਸਮਰਾਲਾ ਇਹ ਆਰਡਰ ਟੀਮਾਂ ਬਣਾ ਕੇ ਚੱਲ ਰਹੀਆਂ। ਜਿੰਨੇ ਵੀ ਸਾਬਕਾ ਜਿਹੜੇ ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਆ ਇਹ ਆ ਐਨਡੀਪੀਐਸ ਦਾ ਕੰਮ ਕਰਦੇ ਆ। ਉਹਨਾਂ ਸਾਰਿਆਂ ਦੇ ਜਿਹੜਾ ਰੇਡ ਤੇ ਸਰਚ ਕਰ ਰਹੇ ਆ। ਤੁਹੇਰ ਦੀ ਸਾਡੀ ਜਿਹੜੀ 8 ਵੇ ਦੀ ਇਹ ਸੱਤ ਪ੍ਰੋਜੈਕਸ਼ਨ ਚੱਲ ਰਿਹਾ ਤੇ ਜਿਹੜੀ ਕੋਰ ਗਬਰੀ ਹੋਗੀ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਜਾਊਗੀ ਤੁਹਾਡੇ ਜਿਹੜੀ ਇਹ ਮੈਂ ਫਿਰ ਦੁਆਰਾ ਇਹਨਾਂ ਨੂੰ ਤਾੜਨਾ ਦੇਣੀ ਚਾਹਣਾ ਜਿਹੜੇ ਬੰਦੇ ਕੋਈ ਨਸ਼ੇ ਦਾ ਕੰਮ ਵੀ ਕਰਦੇ ਇਸ ਤਾਗਰ ਕਿਉਂਕਿ ਇਸ ਕੰਮ ਨੂੰ ਛੱਡ ਦੇਣ ਨਹੀਂ ਦਾ ਅਦਰਬਾਈ ਜਿਹੜੀ ਨਾਲ ਦੀ ਪ੍ਰੋਪਰਟੀ ਆ ਪ੍ਰੋਪਰਟੀ ਅਟੈਚ ਵੀ ਕਰਾਈ ਜਾਊਗੀ ਤੇ ਇਹਨਾਂ ਨੂੰ ਵੀ ਜਿਹੜਾ ਮੁਕੀਤਾ ਜਾਊਗਾ ਜਿਹੜਾ ਜ਼ਿਲ੍ਹਾ ਦੇ ਵਿੱਚ ਛੱਟਿਆ ਜਾਊਗਾ ਸਾਰੀ ਹੁਣ ਤਾਂ ਕਿੰਨੀਆਂ ਸਾਮਾ ਟੂ ਪ੍ਰੋਜੈਕਸ਼ਨ ਕਰ ਚੁੱਕੇ ਸੱਤ ਹੂੰ ਸਾਡਾ ਅਜੇ ਤੱਕ 6 ਜਗ੍ਹਾ ਤੇ ਜਿਹੜਾ ਸਰਟੀਫਿਕੇਸ਼ਨ ਹੋ ਗਿਆ ਤੇ ਹੋਰ ਵੀ ਅਸੀਂ ਜਿਹੜਾ 6 ਸੱਜਾ ਜਗ੍ਹਾ ਤੇ ਕਰ ਰਹੇ ਸਰ ਸਰਟੀਫਿਕੇਸ਼ਨ ਦੀ ਕੋਈ ਰਿਕਵਰੀ ਵਗੈਰਾ ਕੋਈ ਐਨਡੀਪੀਸੀ ਐਕਟ ਦੇ ਕੋਈ ਮਿਲਿਆ ਪਗੜ ਫੜਿਆ ਵੀ ਕਿ ਕੋਈ ਦੋਸ਼ੀ ਨਹੀਂ ਅਜੇ ਸਾਡਾ ਕੰਟੀਨਿਊ ਆ ਜਿਹੜਾ ਅਸੀਂ ਸਾਡੇ ਐਸਐਚਓ ਮਾਚੂੜਾ ਦੂਜੇ ਪਾਸੇ ਲੱਗੇ ਹੋਏ ਜਿਹੜੀ ਵੀ ਰਿਕਵਰੀ ਹੋਵੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਕੇ